ਮੰਨ ਲਓ ਵੀ ਤੁਹਾਡੇ ਘਰ ਵਿੱਚ ਜਿੱਦਣ ਤੁਹਾਡੀ ਮਾਂ ਮਰੀ ਆ, ਜਿੱਦਣ ਤੁਹਾਡਾ ਪਿਤਾ ਚੜ੍ਹਾਈ ਕਰਿਆ ਇਸ ਦੁਨੀਆ ਤੋਂ, ਦੁਨੀਆ ਦਾ ਭਾਵੇਂ ਜਿੱਡਾ ਮਰਜ਼ੀ ਤਗੜਾ ਤੁਹਾਡਾ ਫੰਕਸ਼ਨ ਹੋਵੇ, ਸੰਸਾਰ ਵਿੱਚ ਤੁਹਾਨੂੰ ਪਤਾ ਹੀ ਨਹੀਂ, ਚਾਹੇ ਅਰਬਾਂ ਕਰੋੜਾਂ ਰੁਪਈਆਂ ਦਾ ਤੁਹਾਡੇ ਕੋਲ ਕੋਈ ਕੰਮ ਹੋਵੇ, ਜਿੱਦਣ ਤੁਹਾਡੀ ਮਾਂ ਮਰੀ ਆ ਨਾ, ਤੁਸੀਂ ਕਹੋਗੇ ਯਾਰ ਵੀ ਅੱਜ ਮੈਨੂੰ ਮੇਰੀ ਮਾਂ ਦੀ ਯਾਦ ਆਉਂਦੀ ਆ, ਵੀ ਮੈਂ ਅੱਜ ਦੇ ਦਿਨ ਕੁਛ ਨਹੀਂ ਕਰਨਾ, ਉਹਦੀ ਯਾਦ ਵਿੱਚ ਹੀ, ਉਹਦੇ ਪਿਆਰ ਵਿੱਚ ਹੀ ਸਾਰਾ ਦਿਨ ਲੰਘਾਉਣਾ ਹੈ। ਅਤੇ ਇਹ ਜਿਹੜਾ ਪੋਹ ਦਾ ਮਹੀਨਾ ਹੈ, ਹੁਣ chamkaur sahib ਲੋਕ ਜਾਂਦੇ ਤਾਂ ਹੈ ਨੇ, ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਲੋਕ ਜਾਂਦੇ ਤਾਂ ਹੈ ਨੇ, ਪਰ ਲੋਕਾਂ ਦੀ ਭਾਵਨਾ ਉਹ ਨਹੀਂ ਹੈਗੀ। ਪੁਰਾਣੇ ਸਮੇਂ 'ਚ ਸਾਡੇ ਬਜ਼ੁਰਗਾਂ ਨੇ ਜਾਣਾ, ਠੰਡੇ ਬੁਰਜ ਵਿੱਚ ਬਹਿ ਕੇ ਸਾਰੀ ਸਾਰੀ ਰਾਤ ਭਜਨ ਕਰਕੇ, ਬੰਦਗੀ ਕਰਕੇ, ਰੋ ਰੋ ਕੇ ਘਰ ਨੂੰ ਮੁੜ ਆਉਂਦੇ ਸੀ। ਹੁਣ ਕੀ ਆ, ਹੁਣ ਸਾਡੇ ਨੌਜਵਾਨ ਨੇ ਜਿਹੜੇ ਜਾਂਦੇ ਤਾਂ ਨੇ, ਮੱਥਾ ਟੇਕਦੇ ਆ, ਇੱਧਰ ਨੂੰ ਗੇੜੇ ਲਾਏ, ਇੱਧਰ ਨੂੰ ਗੇੜੇ ਲਾਏ, ਲੰਗਰ ਛਕਿਆ, ਆਹ ਕਰਿਆ, ਕਿਸੇ ਨੂੰ ਕੁਛ ਵੀ ਨਹੀਂ ਪਤਾ ਵੀ ਸਾਹਿਬਜ਼ਾਦਿਆਂ ਨਾਲ ਹੋਇਆ ਕੀ ਸੀ। ਉਹ ਸਮੇਂ ਨੂੰ ਮਹਿਸੂਸ ਕਰਨਾ ਹੁੰਦਾ ਉੱਥੇ ਜਾ ਕੇ। ਮਤਲਬ ਜਦੋਂ ਅਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਲਿਆਵਾਂਗੇ ਨਾ ਸਮਾਂ, ਫਿਰ ਸਾਨੂੰ ਪਤਾ ਲੱਗਣਾ ਵੀ ਇਹ ਗੁਰੂ ਗੋਬਿੰਦ ਸਿੰਘ 'ਤੇ ਕੀ ਬੀਤਿਆ, ਕਲਗੀਧਰ ਮਹਾਰਾਜ 'ਤੇ ਬਣੀ ਕੀ, ਉਹਨਾਂ ਦੇ ਲਾਲਾਂ ਨੇ ਸ਼ਹਾਦਤਾਂ ਦਿੱਤੀਆਂ ਕਿਉਂ। ਕੁਰਬਾਨੀ ਉਹਨਾਂ ਦੀ ਬਹੁਤ ਵੱਡੀ ਆ, ਪਰ ਸਾਡੇ ਸਿੱਖ ਨੇ ਜਿਹੜੇ ਪਿਆਰ ਕਰਦੇ ਆ ਬਹੁਤ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲਾਲਾਂ ਨੂੰ, ਪਰ ਬਹੁਤਾਂਤ ਗਿਣਤੀ ਹੈ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਅਜੇ ਤੱਕ।
ਹਾਂਜੀ ਹਾਂਜੀ ਹਾਂਜੀ।
ਬੜੇ ਲੋਕ ਐਸੇ ਜਿਹੜੇ chamkaur sahib ਹੀ ਨਹੀਂ ਗਏ ਹੁਣ ਤੱਕ, ਬੜੇ ਨਾਮਵਰ ਜਥੇ ਐਸੇ ਨੇ ਜਿਹੜੇ chamkaur sahib ਆਏ ਨਹੀਂ ਅਜੇ ਤੱਕ। ਤੁਸੀਂ ਦੇਖੋ ਵੀ ਕੋਈ ਬੰਦਾ, ਸਾਰੇ ਸਤਿਕਾਰਯੋਗ ਨੇ, ਹਰ ਇੱਕ ਥਾਂ ਤੋਂ ਕਿੰਨੇ ਕਿੰਨੇ ਲਾਈਵ ਚੱਲਦੇ ਨੇ।
ਹਾਂਜੀ।
ਕਿਸੇ ਦੇ ਮੰਦਿਰ 'ਚੋਂ ਚੱਲ ਰਿਹਾ, ਕਿਸੇ ਦੇ ਗੁਰਦੁਆਰੇ 'ਚੋਂ ਚੱਲ ਰਿਹਾ, ਕਿਸੇ ਦੇ ਬਜਟ ਜਿੱਥੇ ਵੱਡੇ ਬਜਟ ਨੇ।
ਹੂੰ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੇ chamkaur sahib ਦੀ ਧਰਤੀ 'ਤੇ ਐਡੀ ਵੱਡੀ ਸ਼ਹਾਦਤ ਆ, ਐਡਾ ਵੱਡਾ ਪਾਵਨ ਪਵਿੱਤਰ ਸਥਾਨ ਆ, ਉੱਥੋਂ ਲਾਈਵ ਕੋਈ ਨਹੀਂ ਚੱਲਦਾ।
ਹੂੰ।
ਹਾਂਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਫਰਜ਼ੰਦਾਂ ਬਾਰੇ ਅਸੀਂ ਲੋਕਾਂ ਨੂੰ ਦੱਸ ਹੀ ਨਹੀਂ ਸਕੇ, ਜਾਂ ਸਾਡੇ ਲੋਕ ਸਮਝ ਨਹੀਂ ਸਕੇ ਉਸ ਚੀਜ਼ ਨੂੰ।
ਹੂੰ।
ਸਤਿਗੁਰਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਮਹਾਰਾਜ ਸਾਹਿਬ ਦੀਆਂ, ਤੁਸੀਂ ਇੱਕ ਇੱਕ ਰਾਤ ਮਹਾਰਾਜ 'ਤੇ ਇੱਕ ਇੱਕ ਪਲ, ਇੱਕ ਇੱਕ ਮਿੰਟ, ਆਮ ਤੋਂ ਖਾਸ ਬਣਨਾ ਤਾਂ ਸੌਖਾ, ਪਰ ਖਾਸ ਤੋਂ ਆਮ ਬਣਨਾ ਬਹੁਤ ਔਖਾ ਹੈ।
ਹੂੰ।
ਮਾਤਾ ਗੁਜਰ ਕੌਰ ਜੀ ਜਦੋਂ ਚੱਲੇ ਨੇ ਨਾ ਉੱਥੋਂ anandpur sahib ਦੀ ਧਰਤੀ ਤੋਂ ਪਰਿਵਾਰ ਵਿਛੜਿਆ, ਛੋਟੇ ਸਾਹਿਬਜ਼ਾਦੇ ਪੁੱਛਦੇ ਸੀਗੇ ਮਾਤਾ ਜੀ ਨੂੰ ਵੀ ਮਾਂ ਆਪਾਂ ਜਾਣਾ ਕਿੱਥੇ ਆ।
ਬਾਬਾ ਜੀ, ਤੁਸੀਂ ਮੈਨੂੰ ਗੱਲ ਸੁਣਾਈ, ਉਹ 'ਚੋਂ ਮੈਨੂੰ ਇੱਕ ਯਾਦ ਆਇਆ ਵੀ ਇੱਕ ਤੁਹਾਡੀ ਨਾ ਸਾਖੀ ਕਹਿ ਦਿੰਦੇ ਆਪਾਂ, ਗੱਲ ਕਹਿ ਦਿੰਦੇ ਹਾਂ ਵੀ ਮੈਨੂੰ ਰਾਤ ਕਟਾ ਦੇ ਵੇ, ਮੈਂ ਨੈੱਟ 'ਤੇ ਵੀ ਦੇਖਦਾ ਸੁਣਦਾ ਆ ਅਤੇ ਉਹ ਉਹ ਬਹੁਤ ਪ੍ਰਚਲਿਤ ਹੋ ਰਿਹਾ, ਟਰੈਂਡ ਹੋ ਰਿਹਾ ਉਹ।
ਹੂੰ ਹਾਂ, ਰਾਹੀ ਰਾਤ ਕੱਟਣ ਦੇ। ਹਾਂਜੀ ਹਾਂਜੀ ਹਾਂਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਦੋਂ ਸਾਹਿਬਜ਼ਾਦੇ ਪਰਿਵਾਰ ਵਿਛੜਿਆ ਨਾ ਤੇ ਵਿਛੋੜਾ ਪਿਆ, ਤੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਐਂ ਤੁਰੇ ਜਾਂਦੇ ਨੇ, ਤੇ ਜਾਂਦਿਆਂ ਜਾਂਦਿਆਂ ਤੁਸੀਂ ਦੇਖੋ ਵੀ ਇੰਨਾ ਪਾਣੀ, ਬਸਤਰ ਗਿੱਲੇ, ਠੱਕਾ ਚੱਲਦਾ ਸੀਗਾ।
ਹਾਂਜੀ।
ਅੱਜ ਤਾਂ ਫੈਕਟਰੀਆਂ ਨੇ, ਅੱਜ ਤਾਂ ਪੋਲਿਊਸ਼ਨ ਬਹੁਤ ਆ, ਉਹ ਠੰਡ ਹੈ ਨਹੀਂ।
ਹਾਂਜੀ।
ਪਰ ਉਹਨਾਂ ਸਮਿਆਂ 'ਚ ਤਾਂ ਮਤਲਬ ਸਾਡੇ ਪੁਰਾਣੇ ਬਜ਼ੁਰਗ ਦੱਸਦੇ ਨੇ ਵੀ ਅੱਜ ਤੋਂ ਵੀਹ ਤੀਹ ਚਾਲੀ ਸਾਲ ਪਹਿਲਾਂ ਜਿਹੜੇ ਪਿੰਡਾਂ ਦੇ ਛੱਪੜ ਸੀਗੇ, ਜਦੋਂ ਠੰਡ ਪੈਂਦੀ ਸੀ ਤੇ ਬਰਫ਼ ਬਣ ਜਾਂਦੇ ਹੁੰਦੇ ਸੀ, ਜੰਮ ਜਾਂਦੇ ਹੁੰਦੇ ਸੀ ਉਹ। ਤੇ ਉਹ ਤਾਂ ਫੇਰ ਸਮਾਂ ਕੀ ਸੀ, ਕੋਈ ਪੋਲਿਊਸ਼ਨ ਨਹੀਂ ਸੀ। ਗਿੱਲੇ ਕੱਪੜੇ, ਨੰਗੇ ਪੈਰ, ਜਦੋਂ ਸਰਸਾ ਕੰਢਾ ਪਾਰ ਕੀਤਾ ਤੁਰੇ ਜਾਂਦੇ ਆ। ਸਾਹਿਬਜ਼ਾਦੇ ਪੁੱਛਦੇ ਮਾਤਾ ਗੁਜਰ ਕੌਰ ਜੀ ਨੂੰ ਵੀ ਮਾਤਾ ਜੀ ਵੱਡੇ ਵੀਰ ਕਿੱਥੇ ਨੇ?
ਹੂੰ।
ਸੱਤ ਤੇ ਨੌ ਸਾਲ ਦੀਆਂ ਜਿੰਦਾਂ ਨੇ। ਮਾਤਾ ਜੀ ਵੱਡੇ ਵੀਰ ਆਏ ਨਹੀਂ? ਹੂੰ।
ਹੂੰ।
ਮਾਤਾ ਜੀ ਕਹਿੰਦੇ ਪੁੱਤ ਚਲੀ ਚੱਲੋ, ਆਉਣਗੇ। ਹੁਣ ਮਾਤਾ ਜੀ ਨੂੰ ਤਾਂ ਆਪ ਨਹੀਂ ਪਤਾ ਵੀ ਹੈ ਕਿੱਥੇ ਨੇ, ਵੀ ਪਤਾ ਨਹੀਂ ਅੱਜ ਦੇ ਵਿਛੜਿਆਂ ਨੇ ਮਿਲਣਾ ਕਿ ਨਹੀਂ ਮਿਲਣਾ ਅੱਗੇ। ਹੌਸਲਾ ਦੇ ਕੇ ਕਦੇ ਬਹਿ ਜਾਂਦੇ ਆ, ਕਦੇ ਚੱਲ ਪੈਂਦੇ ਆ, ਕਦੇ ਬਹਿ ਜਾਂਦੇ ਆ, ਕਦੇ ਚੱਲ ਪੈਂਦੇ ਆ।